ਤਾਂ ਦੋ ਇਹ ਮੁੱਢੇ ਨਾਲ ਮੱਝੇ ਗਏ ਜੀ ਗੋਨਾਂ ਨੂੰ ਮਿੱਟੋ ਅੰਦਰ ਪਿਸਤਲ ਆਪਣਾ ਲੋਡ ਕਰਕੇ ਸਾਡੇ ਦੇ ਫਾਇਰ ਸਿਲ ਦੇ ਚਲਾ ਦੇ ਸਰ ਮੇਰੇ ਗੋਨ ਦੇ ਲੱਗੀ ਜੀ ਚੱਲ ਆ ਲੋ ਇਹਦੇ ਤੋਂ ਚੱਕੜਾ ਕੋਈ ਦਾਈ puri ਦੇ ਸਿਲਸਿਲਾ ਕੋਈ ਕੋ ਲਾਗੇ ਤਾਂ ਵੀ ਇਥੇ ਆਣਾ ਤੇ ਨਾ ਦੇਖਣਾ ਉਹ ਬੰਦੇ ਤੇ ਕਰਤਾ ਆਂਦੇ ਕਿੰਨੇ ਜਾਣੇ ਆਏ ਉਹ ਤਿੰਨ ਜਾਣੇ ਆਏ ਸਭ ਆਪਣੇ ਅੰਦਰ ਕੋਸਾ ਇੱਕੋ ਪਸਤੌੜੇ ਸਸਦੋਰੀ ਤੋਂ ਨੰਬਰ ਤਾਂ ਨੰਬਰ ਨਾ ਗੋਲੀ ਚਾਹੀਦੀ ਦੋਵੇਂ ਆ ਰਹੇ ਨੇ ਤਰਨ ਆ ਰਹੇ ਨੇ ਥਾਲੇ ਜ ਸਾਡੇ ਉੱਛਾ ਤੇ ਟੱਕ ਲਗਾ ਸਨਾਰੇ ਪੈਂਦਿਆ ਗੋਲੀ ਕਿਪੋ ਫਾਇਰ ਹੋਇਆ ਜੀ ਉਹ ਡੇ ਤੇ ਥੱਲੇ ਲੱਗਾ ਜੀ ਇੱਕ ਪੱਖੀ ਤੇ ਇਹ ਛਾਤੀ ਵਿੱਚ ਗੋਲੀ ਫੂਲੀ ਮਾਤੋਂ ਤੋਂ ਨਿਕਲ ਗਈ ਸੱਬੇ ਗੋਲ ਤੇ ਗੋਲੀ ਉੱਟੀਦੀ ਹੈ ਮੋਢੇ ਵਿੱਚ ਮੋਡੀ ਦਾ ਸ਼ਰਾ ਹੈਗਾ ਆ ਆਉਣ ਵਾਲਾ ਟਾਈਮ ਹੈ ਨਾ ਤੇ ਸੀਰੀਅਸਲੀ ਬੱਧਾ ਹੈ ਇਨਫੈਕਸ਼ਨ ਆ ਕਦੀ ਵੀ ਹੋ ਸਕਦੀ ਹੈ ਸਰਾਂ ਇਹ ਕਹੇ ਜੇ ਇੱਤਾ ਕੁੜੀ ਦੀ ਗੇੜੀ ਘੱਲ ਹੋਈ ਜੇ ਮੋਢੇ ਨਾਲ ਮਰਦੇ ਗਏ ਜੇ ਆਈ ਇਹਨੇ ਮੋਟਰਸਾਈਕਲ ਉਤਰ ਕੇ ਗਾਲੇ ਲੱਗੇ ਕਰਨਾ ਉਹਨਾਂ ਨੇ ਮਿੱਟੋ ਮਿੱਟ ਪਿਸਟਨ ਆਪਣਾ ਲੋਡ ਕਰਕੇ ਸਾਡੇ ਦੇ ਫੈਰ ਸਿੱਧਾ ਹੀ ਚਲਾ ਦਿੱਤੇ ਉਹਨਾਂ ਨੂੰ ਮੌਕਾ ਵੀ ਨਹੀਂ ਦਿੱਤਾ ਗੱਲ ਕਰਨ ਤੁਹਾਡੇ ਕਿੱਥੇ ਲੱਗੀ ਜੀ ਸਰ ਮੇਰੇ ਕੋਟੇ ਤੇ ਲੱਗੀ ਜੀ ਇਦੇ ਨਾਲ ਗਏ ਤੁਸੀਂ ਮੁੰਡੇ ਨਾਲ ਸਾਹ ਸਿੰਘ ਦੇ ਨਾਲ ਗਏ ਆ ਪੈਰ ਹੋਏ ਜੀ ਦੋ ਲੈ ਇੱਕ ਝਗੜਾ ਕੁੜੀ ਦਾ ਏ ਕੁੜੀ ਦੇ ਸਿਲਸਿਲੇ ਕੋਈ ਉਹ ਘਾਰਕੂਰ ਕਹਿੰਦੇ ਰੰਜੀਤ ਪੋਸ਼ਨੀ ਉਹਨੇ ਫੋਨ ਲਾ ਕੇ ਕਹਿੰਦਾ ਵੀ ਇੱਥੇ ਆ ਰਹਾ ਤੇ ਨਾ ਵੇਖਣਾ ਉਹ ਤਾਂ ਇਦੋ ਇਦੋ ਜਿਹੜਾ ਪਟਾ ਝਗੜਾ ਹੈ ਨਾ ਪਿੰਡ ਦੇ ਹੀ ਜਾਂ ਨਾ ਨਾ ਉਹ ਬੰਦੇ ਤਰੰਤ ਆ ਰਹੇ ਸੀ ਤੇ ਮੇਰੇ ਜਾਣੇ ਆਏ ਉਹ ਤਿੰਨ ਜਾਣੇ ਆਏ ਸਪਲੈਂਡਰ ਬੋਸਰ ਪਿਸਤੌਲ ਇੱਕੋ ਹੀ ਇੱਕੋ ਪਿਸਤੌਲੀ ਪਿਸਤੌਲ ਵੀ ਦੋ ਨੰਬਰ ਦਾ ਮਿਲੇਗਾ ਤੇ ਇਹਨਾਂ ਨੇ ਕੁਝ ਸਮਝਾਇਆ ਹੋਏ ਉਹ ਲੈ ਮੈਂ ਆਪਣੇ ਚਾਚੇ ਪਾਇਆ ਜਣ ਹਾਲੇ ਮੈਂ ਗਿਆ ਮੋਰਚਾ ਨਾਲ ਉਤਰਿਆ ਪਿਆ ਤੇ ਮੋਰਚਾ ਨਾਲ ਉਹਨੇ ਪਹਿਲਾਂ ਮੋਰਚਾ ਉਤਰਿਆ ਉਹਨੇ ਗੋਲੀ ਚਲਾਤੀ ਉਹ ਸਮਝ ਗੋਲੀ ਵਾਜੀ ਆ ਦੋ ਇਹ ਹਾਂਜੀ ਦੋ ਵਾਰ ਹੋਈ ਕਾਰਨ ਕੀ ਕਾਰਨ ਮੁੰਡੇ ਦੇ ਲੱਗਾ ਮੇਰੇ ਚਾਚੇ ਦੇ ਪਹਿਰ ਗੋਡੇ ਨੂੰ ਤੇ ਕੰਮੇ ਲੱਗਾ ਉਹ ਵੀ ਉਹ ਪਤਾ ਨਹੀਂ ਇਹਨਾਂ ਦੀ ਕੋਈ ਝਗੜਾ ਹੋਇਆ ਹੈ ਮੇਰੇ ਚਾਚੇ ਦਾ ਚਾਚੇ ਦੇ ਮੁੰਡੇ ਨਾਲ ਝਗੜਾ ਹੋਇਆ ਹੈ ਉਹਨਾਂ ਦਾ ਪਤਾ ਨਹੀਂ ਕੀ ਗੱਲ ਬਾਤ ਹੋ ਗਈ। ਉਹਨਾਂ ਦਾ ਤਰਨ ਤਰਨ। ਤੁਹਾਡਾ ਨਾਮ ਪਤਾ ਨਹੀਂ ਦਾ ਸਰ ਸਰਦਾਰ ਹੋਏ ਕਿ ਇਹ ਵੀ ਇਹਨਾਂ ਦੇ ਨਾਲ ਆਏ ਆ। ਕੀ ਗੱਲ ਹੈ ਲੰਮਾ ਸਰ ਮੋਰਚਾ ਨਾਲ ਦੇ ਉੱਤਰ ਨਹੀਂ ਲੱਗਾ। ਤਾਂ ਉਹਨਾਂ ਨੇ ਭਿੰਦਿਆ ਕੋਈ ਜੀ। ਟ੍ਰਿਪਲ ਰਾਈਟਿੰਗ ਸੀ ਤੁਸੀਂ। ਦਿੰਨੇ ਨਹੀਂ ਸੀ। ਉਹ ਆ ਦੋ ਹੀ ਕੰਨੀ ਸੀ। ਤੁਹਾਡੇ ਕਿੱਥੇ ਲੱਗੀ ਵੀ ਆ। ਆ ਦੋ ਜਣੇ ਆਏ ਸੀਗੇ। ਇੱਕ ਦੋ ਜਣੇ ਤੇ ਪਹਿਲਾ ਜਿਹੜਾ ਪੇਸ਼ੈਂਟ ਆਇਆ ਉਹ ਨਾਮ ਸੀ ਘਰਾਹੂ। ਸਨੋ ਵੀ ਸਾਤਾ ਸਿੰਘ। ਇਹ ਮੁੱਲਿਆ ਵਾਲਾ ਰਹਿਣ ਵਾਲਾ ਇਹ ਆ ਗੋ ਸਭ ਤੋਂ ਪਹਿਲਾ ਕੇਸ ਆਇਆ ਇਹ ਛਾਤੀ ਵਿੱਚ ਗੋਲੀ ਗੋਲੀ ਮਾਰਨ ਤੋਂ ਨਿਕਲ ਗਈ ਗਈ ਆਪਰੇ ਐਕਸਰੇ ਕਰਵਾਇਆ ਐਕਸਰੇ ਦੇ ਬਾਅਦ ਇਹਨੂੰ ਇਹ ਤਾਂ ਸਹਿਗੇ ਕਿ ਮਾਸਾਰਾ ਪਟੜਾ ਦਾ ਤੂੰ ਅੱਗੇ ਦਾ ਟ੍ਰੀਟਮੈਂਟ ਜੋ ਵੀ ਕਰਾਣਾ ਹੈਗਾ ਵਾ ਉਹ ਆਪਾਂ ਨੂੰ ਸਕੈਨ ਚੁਣੋ ਕਰਾ ਕੀਤੀ ਹਾਲਾ ਕਿ ਹੋਰੇ ਬਾਰੇ ਕੋਈ ਕਰਦੇ ਆਣੇ ਦਸਿਆਣੀ ਕੀ ਕਰਵਾਣਾ ਨਹੀਂ ਕਰਵਾਣਾ ਔਰ ਤੋਂ ਬਾਅਦ ਥੋੜੀ ਫਿਰ ਬਾਅਦ ਇਰੇ ਚਾਚੇ ਦਾ ਮੁੰਡਾ ਆਇਆ ਉਹਦਾ ਨਾਮ ਹੈ ਗਰデア ਸੀ ਸਾਨੂੰ ਉਸ ਤਨਾਮ ਸੀ ਉਹਰੇ ਖੱਬੇ ਗੋਡੇ ਤੇ ਗੋਲੀ ਵੱਜੀਦੀ ਐ ਉਹਦੇ ਗੋਡੇ ਵਿੱਚ ਐਕਸਰੇ ਕਰਾਇਆ ਵਾ ਤੇ ਗੋਡੇ ਵਿੱਚ ਗੋਲੀ ਦਾ ਸ਼ਰਾ ਹੈਗਾ ਵਾ तो कितना ज़्यादा सीरियस है, उन्होंने भी अगर उस स्कैन वालों क्या गा गा? क्या हुआ था, क्या क्या जल्दी जल्दी आप तो सोचता है कि अपना स्कैन कराके ट्रीटमेंट कराइए, कोई बहुत इन्फेक्शन आ गया थे, करोना वाले थे तो कोई तुम्हारे जवाब में करेंगे। फिलहाल तो, तो दो में ठीक है, but आन वाला टाइम में न ਪਿੰਡ ਮੂਲਿਆਂਵਾਲ ਤੋਂ ਇਹਨਾਂ ਦਾ ਲੜਾਈ ਝਗੜਾ ਹੋਇਆ ਵਾ ਇਹਨਾਂ ਨੇ ਬਿਆਨ ਦਰਜ ਕਰਨ ਲਈ ਆਏ ਲੜਾਈ ਕਿਹੜੀ ਕਦੋਂ ਕਿਹੜਾ ਤਾਲਾ ਝਗੜਾ ਹੈ ਇਹਦਾ ਬਿਆਨ ਦਰਜ ਕਰਕੇ ਵੇਖਦੇ ਹਾਂ ਜੀ ਜੋ ਝਗੜਾ ਹੈ ਦੋ ਫਾਇਰ ਹੋਏ ਆ ਜੀ ਇੱਕ ਦੇ ਗੋਡੇ ਤੇ ਥੱਲੇ ਲੱਗਾ ਜੀ ਇੱਕ ਪੱਖੀ ਤੇ ਹਾਂਜੀ ਵੇਖਦੇ ਹਾਂ ਸਰ ਇਹ ਬਿਆਨ ਦਰਜ ਕਰਕੇ ਵੇਣੇ ਅਸੀਂ ਮੌਕੇ ਜਾ ਕੇ ਬਿਆਨ ਦਰਜ ਕਰਨਾ ਜੀ ਜੇ ਬਿਆਨ ਤੋਂ ਬਾਅਦ ਮੈਂ ਦੱਸਾਂ ਜੀ